ਇਹ ਤਸ਼ੱਦਦ ਦੇ ਮਾਮਲੇ ਅੱਜ ਦੇ ਨੇ ਸੁਰਖੀਆਂ ਵਿੱਚ ਰਹਿੰਦੇ ਨੇ ਮਾਮਲੇ ਉਸ ਵੇਲੇ ਹੋਰ ਗੰਭੀਰ ਰੂਪ ਧਾਰਨ ਕਰ ਲੈਂਦੇ ਨੇ ਜਦੋਂ ਇਹਨਾਂ ਲੜਕੀ ਨੂੰ ਫਸਾਉਣ ਵਿੱਚ ਉਹਨਾਂ ਦੇ ਹੀ ਰਿਸ਼ਤੇਦਾਰਾਂ ਦੀ ਵੱਡੀ ਭੂਮਿਕਾ ਹੁੰਦੀ ਹੈ ਅਜਿਹਾ ਇੱਕ ਮਾਮਲਾ ਕਪੂਰਥਲਾ ਤੋਂ ਸਾਹਮਣੇ ਆਇਆ ਹੈ ਜਿੱਥੇ ਸਖੀ ਸਹੇਲੀ ਵੱਲੋਂ ਖੁਦ ਭਾਰਤ ਵਾਪਸੀ ਲਈ ਆਪਣੀ ਸਹੇਲੀ ਨੂੰ ਮਸਕਟ ਵਿੱਚ ਫਸਾ ਦਿੱਤਾ ਗਿਆ ਰਾਸ਼ਟਰ ਸਭਾ ਮੈਂਬਰ ਤੇ ਵਾਤਾਵਰਣ ਪ੍ਰੇਮੀ ਸੰਤ ਬਲਬੀਰ ਸਿੰਘ ਸਿੱਤੇਵਾਲ ਦੇ ਯਤਨਾਂ ਦੇ ਸਦਕਾ ਲੜਕੀ ਵਾਪਸ ਪਰਤੀ ਹੈ ਤੇ ਉਸਨੇ ਆਪਣੀ ਹੱਦਬੀਤੀ ਸੁਣਾਈ ਉਸਨੇ ਦੱਸਿਆ ਕਿ ਉਸਦੀ ਸਹੇਲੀ ਜਾਣਦੀ ਸੀ ਕਿ ਸਾਡੇ ਘਰ ਦੇ ਹਾਲਾਤ ਨਹੀਂ ਜਿਸ ਦਾ ਫਾਇਦਾ ਚੁੱਕ ਕੇ ਉਸ ਦੀ ਸੇਲ ਲਈ ਉਸ ਨੂੰ ਚੰਗੀ ਤਨਖਾਹ ਤੇ ਵਧੀਆ ਸੈਲੂਨ ਚ ਨੌਕਰੀ ਦਾ ਚਾਂਸ ਦੇ ਕੇ ਓਮਾਨ ਬੁਲਾ ਲਿਆ ਸੀ ਉਸ ਨੇ ਵੱਡੇ ਖੁਲਾਸੇ ਕਰਦੇ ਹੋਏ ਕਿਹਾ ਕਿ ਉੱਥੇ ਲੜਕੀਆਂ ਦੇ ਖਲਾਤ ਰਹਿਣ ਯੋਗ ਨਹੀਂ ਹਨ ਤੇ ਉਸ ਨੂੰ ਜਿਸ ਕੰਮ ਲਈ ਬੁਲਾਇਆ ਗਿਆ ਸੀ ਉਹ ਕੰਮ ਨਹੀਂ ਦਿੱਤਾ ਗਿਆ ਉਸ ਕੋਲੋਂ ਕਰਦਾ ਕੰਮ ਕਰਵਾਇਆ ਜਾ ਰਿਹਾ ਸੀ ਮੈਂ ਉਸੇ 19 ਮਾਰਚ ਨੂੰ ਗਈ ਸੀਗੀ ਮੇਰੀ ਵਾਪਸੀ ਜਿਹੜੀ ਹੈ ਇੱਕ 7 April ਨੂੰ ਹੋਈ ਆ ਮੈਂ ਆਪਣੇ ਫਰੈਂਡ ਦੇ ਜਿਹੜੇ ਗਏ ਸੀ ਉਹਨੇ ਕਿਹਾ ਕਿ ਉੱਥੇ ਹਾਲਾਤ ਜਿਹੜੇ ਬਹੁਤ ਵਧੀਆ ਆ ਬਹੁਤ ਵਧੀਆ ਕੰਟਰੀ ਆ ਕੰਮ ਕਰ ਬਹੁਤ ਵਧੀਆ ਆ ਬਟ ਉੱਥੇ ਦੇ ਹਾਲਾਤ ਜਿਹੜੇ ਆ ਉੱਥੇ ਮੈਨੂੰ ਪਤਾ ਲੱਗੇ ਕਿ ਉੱਥੇ ਹਾਲਾਤ ਬਹੁਤ ਮਾੜੇ ਆ ਉਹਨੇ ਮੈਨੂੰ ਆਪਣੀ ਕਰਕੇ ਸੱਜਿਆ ਸੀਗਾ ਖੁਦ ਆਉਣਾ ਸੀ ਕਿਉਂਕਿ ਖੁਦ ਉੱਥੇ ਫਸ ਗਈ ਸੀਗੀ ਉਹਨਾਂ ਮਿਲ ਕੇ ਡੇਲਵੀਓ ਤੇ ਕੋਟਮਾਰ ਵਗੈਰਾ ਉਹਨਾਂ ਨੂੰ ਟੌਰਚਰ ਕੀਤਾ ਜਾਂਦਾ ਸੀਗਾ ਤੇ ਇਸ ਦਿਨ ਮੈਨੂੰ ਤੇ ਸੱਜਿਆ ਸੀ ਕਿ ਤਾਂ ਕਿ ਮੈਨੂੰ ਉੱਥੇ ਛੱਡ ਕੇ ਉਹ ਖੁਦ ਵਾਪਸ ਇੱਥੇ ਆ ਸਕੀ। ਇਸੇ ਤਰ੍ਹਾਂ ਕਿਸ਼ਮੀਂਦਾ ਹੋਇਆ ਸੀ ਉਹ ਜਿਵੇਂ ਜਦੋਂ ਮੈਨੂੰ ਕਿਹਾ ਸੀ ਕਿ ਮੈਂ ਇੰਡੀਆ ਵਾਪਸ ਜਾ ਰਹੀ ਸੀ ਕਿ ਤੂੰ ਉਹ ਲੋਕੜੀਆਂ ਨੂੰ ਭੇਜ ਦੇ ਤੇ ਫਿਰ ਤੂੰ ਜਾ ਸਕਦੀਆਂ ਤੇ ਪੈਸੇ ਕੁਝ ਪੈਸੇ ਭੇਜ ਦਿੱਤੇ ਜਾਂਦੇ। ਇਸ ਤਰ੍ਹਾਂ ਉਹ ਡਿਲ ਟੌਰਚਰ ਕਰਦੇ ਸੀਗੇ। ਇਸਰ ਸਭ ਨੂੰ ਰਿਕਵੈਸਟ ਹਰ ਕੋਈ ਰਿਕਵੈਸਟ ਕਰ ਲਿਓ ਤੇ ਅਲ ਕੰਟਰੀ ਦੇ ਬਿਸਨਸ ਆ ਜਾਣ। ਮੇਰੇ ਨਾਲ ਬਹੁਤ ਗਲਤ ਪਤੀ ਵਾਲੇ ਦਿਨ ਨੇ ਕੁੱਟਮਾਰ ਕੀਤੀ ਜਾਂਦੀ ਸੀਗੀ ਰੋਟੀ ਪਾਣੀ ਵੀ ਨਹੀਂ ਦਿੱਤਾ ਜਾਂਦਾ ਸੀਗਾ ਜਿਹੜੇ ਪੈਸੇ ਸੀਗੇ ਉਹ ਵੀ ਨਹੀਂ ਤੇ ਨੇ ਜਿਹੜੇ ਇੱਕ ਪੈਸੇ ਉਹ ਵੀ ਖੋਲੇ ਗਏ ਸੀਗੀ ਨਾ ਸੈਲਰੀ ਦਿੱਤੀ ਜਾਂਦੀ ਸੀ ਵੀ ਦਿਨ ਰਾਤ ਕੰਮ ਕਰਵਾਇਆ ਜਾਂਦਾ ਸੀਗਾ ਨਹੀਂ ਉਹ ਵਾਪਸ ਨਹੀਂ ਆਈ ਕਿ ਉਹ ਉੱਥੇ ਆ ਜਦੋਂ ਮੈਂ ਉੱਥੇ ਪਹੁੰਚੀ ਉਹਨਾਂ ਸੰਬੰਧ ਕੋ ਉੱਥੇ ਮੇਰੇ ਨਾਲ ਰਹਿ ਰਹੀ ਸੀਗੀ ਬਟ ਉਹ ਥੋੜੇ ਥੋੜੇ ਦਿਨਸ ਮੈਨੂੰ ਸਹੀ ਰਹੀ ਬਾਅਦ ਵਿੱਚ ਉਹ ਵੀ ਮੈਨੂੰ ਮੈਡਮ ਦੀ ਤਰ੍ਹਾਂ ਹੀ ਰਹਿ ਰਹੀ ਸੀ ਕੁਝ ਕੁਝ ਸੀਗੇ ਬਟ ਸੇਮ ਨਹੀਂ ਸੀਗੇ ਉਹ ਮੈਡਮ ਉਹਨਾਂ ਸਹੀ ਰਹੀ ਸੀਗੇ ਬਟ ਮੇਰੇ ਨਾਲ ਮੇਰੇ ਕੋਲ ਯਾਨੀ ਇਹ ਕਹਿਣ ਚਾਹਨੀ ਆ ਕੋਈ ਵੀ ਕੁੜੀ ਅਰਬ ਕੰਟਰੀ ਦੇ ਵਿੱਚ ਨਾ ਜਾਵੇ ਉੱਥੇ ਦੇ ਹਾਲਾਤ ਬਹੁਤ ਹੀ ਜ਼ਿਆਦਾ ਮਾੜੇ ਨੇ ਬੱਚਕ ਮੇਰੇ ਪੇਰੈਂਟਸ ਨੇ ਇਥੈਂਟਿਕ ਸਭ ਦੱਸਿਆ ਸੀਗਾ ਤੇ ਫਿਰ ਉਹਨਾਂ ਨੇ ਮੈਨੂੰ ਗਾਂ ਕੰਪਲੀਟ ਕੀਤੀ ਸੀ ਮੈਨੂੰ ਬਹੁਤ ਵਧੀਆ ਲੱਗ ਰਿਹਾ ਆ ਉੱਥੇ ਬਹੁਤ ਕਾਫੀ ਕੁੜੀਆਂ ਆ ਜਿਹੜੀਆਂ ਵਿੱਚ ਰਹਿ ਰਹੀਆਂ ਆ ਅੱਜ ਜੀ ਜਿਵੇਂ 25 ਕੁੜੀਆਂ ਆ ਜਿਨ੍ਹਾਂ ਦੇ ਹਾਲਾਤ ਬਹੁਤ ਹੀ ਜ਼ਿਆਦਾ ਮਾੜੇ ਆ ਰੋਇ ਗੋਦੀ ਦਾ ਖਾਨ ਸਾਹਿਬ ਆ ਜੀ ਜੀ ਜਿੱਤਰਾ ਜੀ ਪਹਿਲਾਂ ਵੀ ਕਾਫੀ ਪਰ ਇਹ ਤੁਹਾਡੇ ਸਾਹਮਣੇ ਇਹ ਬੇਨਤੀ ਕਰ ਰਹੇ ਆ ਇਦਿਨੇ ਵੀ ਅਰਬ ਮੁਲਕ ਦੇ ਵਿੱਚ ਸਾਡੀਆਂ ਲੜਕੀਆਂ ਜਾਂਦੀਆਂ ਇਹਨਾਂ ਨੂੰ ਨੌਕਾ ਪੇਜੋ ਕਿਉਂਕਿ ਇਹ ਲੜਕੀਆਂ ਜਿਹੜੀਆਂ ਹੈ ਉੱਧਰ ਜਦੋਂ ਫਸ ਜਾਂਦੀਆਂ ਇਹ ਆਪਣੇ ਰਿਸ਼ਤੇਦਾਰਾਂ ਨੂੰ ਸਾਖ ਸੰਬੰਧੀਆਂ ਨੂੰ ਜਾਂ ਜਿੱਥੇ ਕੋਈ ਨੰਬਰ ਹੈ ਉਹਨਾਂ ਨੂੰ ਫੋਨ ਕਰਕੇ ਛੱਡਦੇ ਆ ਤੇ ਉੱਥੇ ਜਦੋਂ ਫਸ ਜਾਂਦਾ ਫਿਰ ਉਹਨੂੰ ਕਹਿੰਦੇ ਕਿ ਦੋਹਾਂ ਨੂੰ ਤੂੰ ਹੋਰ ਛੱਡ ਫਿਰ ਤੈਨੂੰ ਛੱਡਿਆ ਜਾਊਗਾ ਇਹਨਾਂ ਕੋ ਬੰਦੂਆਂ ਮੈ ਯੂਰਪ ਮਿਹਨਤਾਂ ਨੂੰ ਕਰਵਾਉਂਦੇ ਆ ਰੋਟੀ ਨਾ ਦੇਣਾ ਬਹੁਤ ਅ ਸੰਕਟ ਦੇ ਵਿੱਚੋਂ ਜਿੰਨੀਆਂ ਵੀ ਲੜਕੀਆਂ ਮਗਵਾਈਆਂ ਆ ਫਿਰ ਇੱਕ ਲੜਕੀ ਸਾਡੇ ਗਵੰਡੋ ਨੇੜੇੋਂ ਕੁਝ ਦਿਨ ਪਹਿਲਾਂ ਇਹ ਰਿਹਾ ਕੁਝ ਮਹੀਨੇ ਪਹਿਲਾਂ ਉਧਰ ਗਈ ਸੀ ਮਾਸਕਟ ਦੇ ਵਿੱਚ ਇਹ ਤਕਰੀਬਨ ਇਹਨਾਂ ਦੇ ਮਾਪੇ ਇੱਕ ਅਪ੍ਰੈਲ ਨੂੰ ਸਾਡੇ ਕੋਲ ਆਏ ਸੀ ਤੇ ਬਾਈ ਅਪ੍ਰੈਲ ਨੂੰ ਇਹਨਾਂ ਦੀ ਲੜਕੀ ਵਾਪਸ ਆ ਗਈ ਹੈ ਸੋ ਇਹ ਇਹੋ ਜਿਹੇ ਹੋਰ ਵੀ ਕਈਆਂ ਦੇ ਨਾਲ ਫਰਦਾਰੇ ਹੁੰਦੇ ਹੋਣਗੇ ਖਾਸ ਕਰਕੇ ਮਾਸਕਟ ਜਾਂ ਅਰਬ ਮੁਲਕਾਂ ਦੇ ਵਿੱਚ ਬਿਨਾਂ ਕਿਸੇ ਜਿਹੜਾ ਵਰਕ ਪਰਮਿਟ ਤੋਂ ਜਾਂ ਬਿਨਾਂ ਕਿਸੇ ਗੱਲਬਾਤ ਤੋਂ ਇਸ ਤਰ੍ਹਾਂ ਜਿਹੜਾ ਹੈ ਆਪਣੀਆਂ ਲੜਕੀਆਂ ਨੂੰ ਬਿਲਕੁਲ ਨਾ ਭੇਜੋ ਕਿਉਂਕਿ ਬਹੁਤ ਵੱਡਾ ਜਿਹੜਾ ਹੈਗਾ ਇਹ ਰੈਕਟ ਬਣਿਆ ਹੋਇਆ ਕੋਸ਼ਿਸ਼ ਕਰਦੇ ਆ ਕਿ ਮਾਂ-ਬਾਪ ਕੋਲ ਵੀ ਪੈਸੇ ਲੈ ਜਾਣ ਬਾਅਦ ਵਿੱਚ ਉਹ ਫਸ ਜਾਂਦਾ ਫਿਰ ਉਹਨਾਂ ਨੂੰ ਡਰਾ ਧਮਕਾ ਕੇ ਪੈਸੇ ਲੈ ਜਾਂਣ ਤੇ ਉਹਨਾਂ ਨੂੰ ਗਿਆ ਜਾਂਦਾ ਕਿ ਤੁਸੀਂ ਹੋਰ ਆਪਣੇ ਸਾਯਾ ਦੋ ਲੜਕੀਆਂ ਭੇਜੋ ਫਿਰ ਤੁਹਾਨੂੰ ਜਿਹੜਾ ਹੈਗਾ ਵਾਪਸ ਭੇਜਦੇ ਹੋ ਕਈ ਤਾਂ ਉਹਦੇ ਵਿੱਚ ਸਫਲ ਹੋ ਜਾਂਦੇ ਆ ਫੱਦ ਲੈਂਦੇ ਆਪਣੇ ਰਿਸ਼ਤੇਦਾਰਾਂ ਸਾਖ ਸੰਬੰਧੀਆਂ ਨੂੰ ਫਿਰ ਉਹ ਉਹਨਾਂ ਨੂੰ ਗਾਲਾਂ ਕੱਢਦੇ ਰਹਿੰਦੇ ਇਸ ਵਰਕੇ ਜੇਕਰ ਤੁਹਾਨੂੰ ਵੀ ਕੋਈ ਆਫਰ ਆਉਂਦੀ ਹੈ ਵੀ ਇਸ ਤਰ੍ਹਾਂ ਤੁਹਾਨੂੰ ਬਾਹਰ ਬਹੁਤ ਵਧੀਆ ਇਹਨਾਂ ਮੁਲਕਾਂ ਦੇ ਵਿੱਚ ਬੜਾ ਗੁਰਹਾਲ ਤੇ ਖਾਸ ਕਰਕੇ ਲੜਕੀਆਂ ਨੂੰ ਸਾਡੀ ਬੇਨਤੀ ਹੈ ਵੀ ਇਸ ਤਰ੍ਹਾਂ ਨਾ ਭੇਜੋ ਤੁਹਾਡੇ ਬੱਚੇ ਆ ਇਹਨਾਂ ਨੂੰ ਇੱਥੇ ਜਿਹੜੀ ਹੈਗੀ ਹੈ ਤੇ ਤਨਖਾਹ ਵੀ ਕੁਝ ਨਹੀਂ ਤੇ ਜੇ ਮਲਵੀ ਜਾਵੇ ਪਰ ਜੋ ਹਾਲਾਤ ਹੁੰਦੇ ਆ ਬਾਲੇ-ਬਾਲੇ ਇਸ ਕਰਕੇ ਆਪਣੇ ਅੱਖਾਂ ਦੇ ਸਾਹਮਣੇ ਆਪਣੇ ਬੱਚਿਆਂ ਨੂੰ ਕੋਈ ਇਥੇ ਵੀ ਰੋਟੀ ਪਾਣੀ ਬਰੂ ਦਊਗਾ ਔਰ ਬੋਲੋ ਮਲਕਾਂ ਨੂੰ ਵੀ ਜਾ ਸਕਦੇ ਹਾਂ ਪਰ ਖਾਸ ਕਰਕੇ ਨਾਂ ਦੇ ਮਲਕਾਂ ਦੇ ਵਿੱਚ ਸਾਡੀ ਹੱਥ ਜੋੜ ਕੇ ਬੇਨਤੀ ਹੈ ਖਾਸ ਕਰਕੇ ਲੜਕੀਆਂ ਨੂੰ ਨਾਂ ਕੋਈ ਜੋ ਨਾਂ ਦੇ ਨਾਲ ਬਹੁਤ ਜ਼ਿਆਦਾ ਉਥੇ ਰੈਕਡੇ ਹੋਜੇ ਬਣੇ ਹੋਏ ਆ ਜਿਹੜੇ ਜਿਹਨਾਂ ਦਾ ਸੋਸ਼ਲ ਵੀ ਹੁੰਦਾ ਇਹ ਨਾਲ ਨਾਲ ਇਹਨਾਂ ਨੂੰ ਕਸ਼ਟ ਵੀ ਦਿੱਤਾ ਜਾਂਦਾ ਰੋਟੀ ਪਾਣੀ ਤੋਂ ਭੁੱਖਾ ਰੱਖਿਆ ਜਾਂਦਾ ਮਾਨਸਿਕ ਪੀੜਾ ਦਿੱਤੀ ਜਾਂਦੀ ਹੈ ਸੋ ਇਹਨਾਂ ਤੋਂ ਬਚਣ ਲਈ ਕਿਸੇ ਵੀ ਬੱਚੇ ਨੂੰ ਆਪਾਂ ਨੂੰ ਖਾਸ ਕਰਕੇ ਅਰਮੋਲਕਾ ਚਨਾਪੇ ਜੋ ਇਹ ਸਾਡੀ ਬੇਨਤੀ ਹੈ ਪ੍ਰਵਾਨ ਕਰੇ